ਸਤਿ ਸ਼੍ਰੀ ਅਕਾਲ ਜੀ। ਅੱਜ ਨੌਜਵਾਨ ਇਨਕਲਾਬੀ ਸਭਾ ਵੱਲੋਂ ਮਾਨਸਾ ਦੇ ਰੇਲਵੇ ਸਟੇਸ਼ਨ 'ਤੇ ਪ੍ਰੋਟੈਸਟ ਕੀਤਾ ਜਾ ਰਿਹਾ ਕਿ ਕੇਂਦਰ ਸਰਕਾਰ ਵੱਲੋਂ ਜੋ ਖਾਲੀ ਅਸਾਮੀਆਂ ਰੇਲਵੇ ਦੇ ਵਿੱਚ ਨਹੀਂ ਭਰੀਆਂ ਜਾ ਰਹੀਆਂ ਅਤੇ ਜੋ ਮਤਲਬ ਕਿ ਰੇਲਵੇ ਦੇ ਕੋਚ ਨੇ ਉਹ ਜਨਰਲ ਕੋਚ ਘਟਾਏ ਜਾ ਰਹੇ ਹੈ ਅਤੇ ਲੋਕਾਂ ਨੂੰ ਇਸ ਲਈ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਇਸ ਕਰਕੇ ਅੱਜ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਅਤੇ ਸਟੇਸ਼ਨ ਮਾਸਟਰ ਨੂੰ ਮੰਗ ਪੱਤਰ ਦਿੱਤਾ ਜਾਵੇਗਾ।
ਜਿਹੜੇ ਇੰਡੀਅਨ ਰੇਲਵੇ ਦੇ ਹਾਲਾਤ ਨੇ, ਨਿੱਜੀਕਰਨ ਕੀਤਾ ਜਾ ਰਿਹਾ ਹੈ ਇੰਡੀਅਨ ਰੇਲਵੇ ਦਾ, ਨਵੀਂ ਭਰਤੀ ਨਹੀਂ ਕੀਤੀ ਜਾ ਰਹੀ। 30 ਲੱਖ ਜਿਹੜੀ ਪੋਸਟ ਹੈ ਉਹ ਖਾਲੀ ਹੈ ਰੇਲਵੇ ਦੇ ਵਿੱਚ। ਸਾਡੇ ਨੌਜਵਾਨ ਜਿਹੜੇ ਇੱਥੇ ਨਸ਼ਿਆਂ ਦੀ ਦਲਦਲ ਦੇ ਵਿੱਚ ਫਸੇ ਹੋਏ ਆ, ਉਹਨਾਂ ਨੂੰ ਇੱਥੇ ਐਡਜਸਟ ਕੀਤਾ ਜਾ ਸਕਦਾ, ਪੜ੍ਹੇ ਲਿਖੇ ਨੌਜਵਾਨ। ਇੰਡੀਅਨ ਰੇਲਵੇ ਗੱਲ ਕਰਦਾ ਕਿ ਅਸੀਂ ਬੰਦੇ ਭਾਰਤ ਟ੍ਰੇਨ ਚਲਾਈ ਹੈ। ਜਿਹੜੇ ਨਾਰਮਲ ਲੋਕ ਨੇ, ਸਾਡੇ ਵਰਗੇ ਗਰੀਬ ਪਰਿਵਾਰਾਂ ਚੋਂ ਨੇ, ਦਿਹਾੜੀਦਾਰ ਨੇ, ਮਜ਼ਦੂਰ ਨੇ, ਉਹ ਬੰਦੇ ਭਾਰਤ ਟ੍ਰੇਨ ਦੇ ਵਿੱਚ ਸਫ਼ਰ ਨਹੀਂ ਕਰ ਸਕਦੇ। ਉਹਨਾਂ ਲਈ ਜਿਹੜੀਆਂ ਨਾਰਮਲ ਗੱਡੀਆਂ ਨੇ ਉਹਨਾਂ ਦੇ ਵਿੱਚ ਹੀ ਸਫ਼ਰ ਕਰਨਗੇ, ਜਨਰਲ ਡੱਬੇ ਨੇ। ਪਰ ਦਿਨੋਂ ਦਿਨ ਇਹ ਜਨਰਲ ਡੱਬੇ ਨੇ ਜਿਹੜੇ ਉਹਨਾਂ ਨੂੰ ਵੀ ਘਟਾ ਰਹੇ ਨੇ, ਜਿਹੜੇ ਏਸੀ ਡੱਬੇ ਨੇ ਏਸੀ ਡੱਬਿਆਂ ਨੂੰ ਵਧਾ ਰਹੇ ਨੇ। ਸੋ ਇਸ ਲਈ ਸਾਨੂੰ ਜਾਗਰੂਕ ਹੋਣ ਦੀ ਲੋੜ ਹੈ।
ਐਕਸੀਡੈਂਟ ਹੋ ਰਹੇ ਨੇ,
ਐਕਸੀਡੈਂਟ ਨੇ ਜਿਹੜੇ ਦਿਨੋਂ ਦਿਨ ਐਕਸੀਡੈਂਟ ਵੱਧ ਰਹੇ ਨੇ, ਲੋਕ ਮਰ ਰਹੇ ਨੇ। ਤਾਂ ਇਹ ਸਰਕਾਰ ਦੀਆਂ ਸਾਰੀਆਂ ਨਾਕਾਮੀਆਂ ਨੇ, ਸਾਨੂੰ ਇਹਨਾਂ ਤੋਂ ਸੁਚੇਤ ਹੋਣ ਦੀ ਲੋੜ ਹੈ। ਇੰਡੀਅਨ ਰੇਲਵੇ ਨੂੰ ਚਾਹੀਦਾ ਕਿ ਉਹ ਵਧੀਆ ਵਧੀਆ ਜਿਹੜੀਆਂ ਟ੍ਰੇਨਾਂ ਨੇ ਉਹ ਚਲਾਈਆਂ ਜਾਣ। ਗੱਲਾਂ ਇਹ ਵਧੀਆ ਟ੍ਰੇਨਾਂ ਦੀਆਂ ਜਾਪਾਨ ਵਰਗੇ, ਫਰਾਂਸ ਵਰਗੇ ਦੇਸ਼ਾਂ ਦੀਆਂ ਰੀਸਾਂ ਕਰਦੇ ਨੇ, ਪਰ ਜਿਹੜੀ ਉਹ ਬੰਦੇ ਭਾਰਤ ਹੈ, ਪਿੱਛੇ ਉਹ 'ਚ ਗਾਂ ਵੱਜੀ, ਗਾਂ ਨਾਲ ਹੀ ਉਹਦਾ ਜਿਹੜਾ ਐਕਸੀਡੈਂਟ ਹੋਇਆ, ਉਹਦਾ ਬਹੁਤ ਬੁਰਾ ਹਾਲ ਹੋ ਗਿਆ ਟ੍ਰੇਨ ਦਾ। ਸੋ ਇਹ ਆਲ ਇੰਡੀਆ ਦਾ ਸਾਡਾ ਪ੍ਰਦਰਸ਼ਨ ਹੈ, ਸਾਰੇ ਭਾਰਤ ਦੇ ਵਿੱਚ ਅਸੀਂ ਕਰ ਰਹੇ ਹਾਂ ਨਿੱਜੀਕਰਨ ਦੇ ਖਿਲਾਫ। ਏਅਰਪੋਰਟ ਨੇ ਉਹ ਵੇਚੇ ਜਾ ਰਹੇ ਨੇ, ਸਾਡਾ ਰੇਲਵੇ ਸਟੇਸ਼ਨ ਨੇ ਉਹ ਵੇਚੇ ਜਾ ਰਹੇ ਨੇ।
ਸਟੇਸ਼ਨ 'ਤੇ ਚੜ੍ਹਨ ਦੇ ਪੈਸੇ ਲਿਆ ਕਰਨਗੇ।
ਤਾਂ ਜਿਹੜੇ ਹੁਣ ਇਹ ਆਧੁਨਿਕ ਅਸੀਂ ਇਹ ਬੋਲ ਰਹੇ ਆ ਕਿ ਆਧੁਨਿਕ ਸਟੇਸ਼ਨ ਬਣਾ ਰਹੇ ਹਾਂ, ਇਹ ਆਧੁਨਿਕ ਕੁਛ ਨਹੀਂ। ਰੇਲ ਗੱਡੀਆਂ ਆਧੁਨਿਕ ਬਣਾਓ ਜੇ ਤੁਸੀਂ ਬਣਾਉਣੀਆਂ ਨੇ। ਲੋਕਾਂ ਨੂੰ ਸਫ਼ਰ ਤਾਂ ਉਹਨਾਂ 'ਚ ਟੋਇਲਟਾਂ ਦਾ ਬੁਰਾ ਹਾਲ ਹੈ, ਬਾਥਰੂਮਾਂ ਦਾ ਬੁਰਾ ਹਾਲ ਹੈ। ਜਿੱਧਰ ਧਿਆਨ ਦੇਣ ਦੀ ਲੋੜ ਹੈ ਉੱਧਰ ਧਿਆਨ ਨਹੀਂ ਦਿੱਤਾ ਜਾ ਰਿਹਾ, ਜਨਤਾ ਦਾ ਜਿਹੜਾ ਧਿਆਨ ਹੈ ਉਹ ਭਟਕਾਇਆ ਜਾ ਰਿਹਾ। ਧੰਨਵਾਦ ਜੀ।
ਬਸ ਇਹੀ ਸੀ ਵੀ ਮਤਲਬ ਇਹਦੀ ਹਾਲਤ ਸੁਧਾਰੀ ਜਾਵੇ ਰੇਲਵੇ ਦੀ, ਐਕਸੀਡੈਂਟ ਘਟਣ, ਲੋਕਾਂ ਨੂੰ ਵਧੀਆ ਯਾਤਰਾ ਮਿਲੇ। ਹੁਣ ਰੋਜ਼ ਕਦੇ ਕਦੇ 100-100 ਬੰਦਾ ਮਰਦਾ ਕਈ ਵਾਰੀ ਰੇਲਵੇ ਐਕਸੀਡੈਂਟ ਦੇ ਵਿੱਚ, ਅਤੇ ਸਾਰਾ ਜਿਵੇਂ ਪਸ਼ੂਆਂ ਵਾਂਗੂ ਭਰੀ ਗੱਡੀਆਂ ਜਾਂਦੀਆਂ ਨੇ ਜਿਹੜੀਆਂ ਜਨਰਲ ਡੱਬੇ ਨੇ। ਇਹ ਆਲ ਇੰਡੀਆ ਦਾ ਪ੍ਰੋਟੈਸਟ ਸੀ।
ਜਨਰਲ ਡੱਬੇ ਵਧਾਉਣ ਦੀ ਲੋੜ ਹੈ ਕਿਉਂਕਿ ਟਿਕਟ ਮੌਕੇ 'ਤੇ ਮਿਲਦੀ ਨਹੀਂ ਅਗਲੇ ਨੂੰ ਰਿਜ਼ਰਵੇਸ਼ਨ ਵਾਲੀ।
ਹਾਂ, ਡੱਬੇ ਵਧਾਈ ਜਾਣ, ਜਿਹੜੀਆਂ 30 ਲੱਖ ਅਸਾਮੀਆਂ ਪਈਆਂ, ਕਿਸੇ ਦਾ ਮੁੰਡਾ ਕੁੜੀ ਤਾਂ ਲੱਗੂ ਨਾ। ਜੇ ਮੁੰਡੇ ਕੁੜੀਆਂ ਭਰਤੀ ਹੋਣਗੇ ਤਾਂ ਰੇਲਵੇ 'ਚ ਵੀ ਸੁਧਾਰ ਹੋਊ। ਹੁਣ ਜਦੋਂ ਗੇਟਮੈਨ, ਆਹ ਗੱਡੀਆਂ ਜਿਹੜੀਆਂ ਲਾਈਨਾਂ ਠੀਕ ਕਰਨ ਵਾਲੇ ਭਰਤੀ ਨਹੀਂ ਹੋ ਰਹੀ ਇਹਨਾਂ ਦੀ, ਕਰੋੜਾਂ ਬੰਦਾ ਮਤਲਬ ਅਪਲਾਈ ਕਰਦਾ ਅਤੇ ਪੋਸਟਾਂ ਕੱਢੀਆਂ ਨਹੀਂ ਜਾ ਰਹੀਆਂ। ਆ ਜਦੋਂ ਸਟੇਸ਼ਨ 'ਤੇ ਐਂਟਰ ਕਰਿਆ ਕਰਾਂਗੇ, 50 ਰੁਪਈਏ ਦੇ ਲਿਆ ਕਰਨਗੇ ਮਤਲਬ ਆਉਣ ਵਾਲੇ ਵੱਡੇ ਤਾਂ ਕਰਤੇ ਕਾਨਪੁਰ ਵਰਗਿਆਂ ਦੇ ਤਾਂ, ਕਿਉਂਕਿ ਪ੍ਰਾਈਵੇਟ ਅਡਾਨੀ ਅੰਬਾਨੀ ਵਰਗਿਆਂ ਨੇ। ਉਹਦੇ ਲਈ ਤੁਸੀਂ 2 ਮਿੰਟ ਸਾਡਾ ਸਾਥ ਦਿੱਤਾ, ਅਸੀਂ ਧੰਨਵਾਦ ਕਰਦੇ ਹਾਂ ਤੁਹਾਡਾ ਸਾਰਿਆਂ ਦਾ।
ਇਹ ਅੱਜ ਇਹ ਮੰਗ ਪੱਤਰ ਦੇਣਾ ਵੀ ਆ ਸਾਡੇ ਕੋਲੇ ਮੰਗ ਪੱਤਰ ਹੈਗਾ। ਇਹ ਸਾਰੇ ਦੇਸ਼ ਦੇ ਵਿੱਚ ਅੱਜ ਇਹ ਮੰਗ ਪੱਤਰ ਦਿੱਤੇ ਜਾ ਰਹੇ ਨੇਗੇ ਰੇਲਵੇ ਜਿਹੜਾ ਮਾਸਟਰ ਸਿਸਟਮ ਦਾ ਸਟੇਸ਼ਨ ਮਾਸਟਰ ਆ ਉਹਨਾਂ ਰਾਹੀਂ।
ਸਟੇਸ਼ਨ ਮਾਸਟਰ ਕੀ ਹਾਲ
ਹਾਂ, ਸੋ ਤੁਹਾਡਾ ਸਾਰਿਆਂ ਦਾ ਧੰਨਵਾਦ।
ਇਹ ਤੁਸੀਂ ਦੇਖ ਰਹੇ ਹੋ, ਇਨਕਲਾਬੀ ਨੌਜਵਾਨ ਸਭਾ ਅਤੇ ਆਇਸਾ ਦੇ ਨੌਜਵਾਨਾਂ ਵੱਲੋਂ ਸਟੇਸ਼ਨ ਮਾਸਟਰ ਨੂੰ ਮੰਗ ਪੱਤਰ ਦਿੱਤਾ ਜਾ ਰਿਹਾ ਹੈ ਤੇ ਇਹ ਮੰਗ ਪੱਤਰ ਸਟੇਸ਼ਨ ਮਾਸਟਰ ਜੀ ਨੇ ਕਿਹਾ ਕਿ ਇਸ ਨੂੰ ਅਸੀਂ ਦਿੱਲੀ ਰੇਲਵੇ ਦੇ ਉੱਚ ਅਧਿਕਾਰੀਆਂ ਨੂੰ ਭੇਜ ਦਿੱਤਾ ਜਾਵੇਗਾ।
ਭਾਈ, ਤੁਹਾਡੇ ਵੱਲੋਂ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਰੇਲਵੇ ਸਟੇਸ਼ਨ ਤੇ, ਕੀ ਹੈ ਤੁਹਾਡੀਆਂ ਮੰਗਾਂ?
ਸਾਡੀਆਂ ਜਿਹੜਾ ਰੇਲਵੇ ਡਿਪਾਰਟਮੈਂਟ ਦੇ ਵਿੱਚ ਅਸਾਮੀਆਂ ਖਾਲੀ ਪਈਆਂ 30 ਲੱਖ ਦੇ ਕਰੀਬ, ਉਹ ਭਰੀਆਂ ਜਾਣ ਜੀ। ਪਹਿਲੀ ਮੰਗ ਸਾਡੀ ਇਹ ਹੈਗੀ। ਦੂਸਰੀ ਮੰਗ ਹੈ ਜਿਹੜੀ ਜਨਰਲ ਰੇਲਵੇ ਦੇ ਵਿੱਚ ਜਨਰਲ ਡੱਬਿਆਂ ਦੀ ਗਿਣਤੀ ਘਟਾਈ ਜਾ ਰਹੀ ਹੈ, ਪ੍ਰਵਾਸੀ ਮਜ਼ਦੂਰਾਂ ਨੂੰ, ਠੀਕ ਹੈ, ਟੋਇਲਟਾਂ ਤੱਕ ਬੈਠ ਕੇ ਸਫ਼ਰ ਕਰਨਾ ਪੈ ਰਿਹਾ ਹੈ। ਅਤੇ ਦੂਸਰੀ ਮੰਗ ਸਾਡੀ ਇਹ ਹੈ, ਜਿਹੜੇ ਸਲੀਪਰ ਡੱਬੇ ਪਹਿਲਾਂ 15 ਦੀ ਗਿਣਤੀ 'ਚ ਹੁੰਦੇ ਸੀਗੇ, ਅੱਜ ਉਹ 8 ਦੀ ਗਿਣਤੀ 'ਚ ਰਹਿ ਗਏ ਨੇ। ਅਸੀਂ ਕਹਿੰਦੇ ਨਾਨ ਏਸੀ ਸਲੀਪਰ ਡੱਬੇ 15 ਕੀਤੇ ਜਾਣ, ਜਨਰਲ ਡੱਬੇ 6 ਕੀਤੇ ਜਾਣ ਇੱਕ ਗੱਡੀ ਦੇ ਵਿੱਚ, ਤਾਂ ਕਿ ਆਉਣ ਜਾਣ ਵਾਲੇ ਯਾਤਰੀਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਕਿਸ ਚੀਜ਼ ਦਾ ਪ੍ਰੋਟੈਸਟ ਕੀਤਾ ਜਾ ਰਿਹਾ ਤੁਹਾਡੇ ਵੱਲੋਂ?
ਅੱਜ ਅਸੀਂ ਦੇਸ਼ ਪੱਧਰੀ ਸੱਦੇ ਤੇ ਆਲ ਇੰਡੀਆ ਸਟੂਡੈਂਟ ਐਸੋਸੀਏਸ਼ਨ ਆਇਸਾ ਤੇ ਇਨਕਲਾਬੀ ਨੌਜਵਾਨ ਸਭਾ ਵੱਲੋਂ ਪੂਰੇ ਦੇਸ਼ ਦੇ ਵਿੱਚ ਰੇਲਵੇ ਸਟੇਸ਼ਨ ਦੇ ਉੱਪਰ ਰੇਲਵੇ ਮਾਸਟਰਾਂ ਨੂੰ ਮੰਗ ਪੱਤਰ ਦਿੱਤੇ ਨੇਗੇ। ਸਾਡੀ ਇਹ ਮੰਗ ਆ ਵੀ ਰੇਲਵੇ ਡਿਪਾਰਟਮੈਂਟ ਦੇ ਵਿੱਚ ਜਿੰਨੀਆਂ ਪੋਸਟਾਂ ਖਾਲੀ ਪਈਆਂ ਨੇ, ਉਹ ਭਰੀਆਂ ਜਾਣ। ਘੱਟੋ ਘੱਟ 30 ਲੱਖ ਦੇ ਕਰੀਬ ਪੋਸਟਾਂ ਖਾਲੀ ਪਈਆਂ ਨੇਗੀਆਂ ਤੇ ਪਲੱਸ ਇਹ ਆ ਵੀ ਜਨਰਲ ਡੱਬਿਆਂ ਦੀ ਗਿਣਤੀ ਦੇ ਵਿੱਚ ਜਿਹੜੇ 3 ਤੋਂ ਵਧਾ ਕੇ 6 ਕੀਤੇ ਜਾਣ, ਨਾਨ ਸਲੀਪਰ ਡੱਬਿਆਂ ਦੀ ਗਿਣਤੀ ਦੇ ਵਿੱਚ ਵਾਧਾ ਕੀਤਾ ਜਾਵੇ। ਨਾਲ ਇਹ ਆ ਵੀ ਰੇਲਵੇ ਜਿਹੜੇ ਮੁਲਾਜ਼ਮਾਂ ਦੀ ਘਾਟ ਦੇ ਕਾਰਨ ਰੇਲਵੇ ਹਾਦਸੇ ਵਾਪਰ ਰਹੇ ਨੇ ਦਿਨ ਪ੍ਰਤੀ ਦਿਨ, ਉਹਨਾਂ ਨੂੰ ਨੱਥ ਪਾਉਣ ਦੇ ਲਈ ਜਿਹੜੀਆਂ ਅਸਾਮੀਆਂ ਖਾਲੀ ਪਈਆਂ ਨੇ, ਉਹ ਭਰੀਆਂ ਜਾਣ ਤੁਰੰਤ ਤੇ ਰੇਲਵੇ ਮਹਿਕਮੇ ਦਾ ਜਿਹੜਾ ਨਿੱਜੀਕਰਨ, ਪ੍ਰਾਈਵੇਟਕਰਨ ਕਰਨਾ ਬੰਦ ਕੀਤਾ ਜਾਵੇ।